ਕੰਮ ਆ ਯਾਰ। ਗਾਇਸ, ਸਵਾਗਤ ਹੈ ਆਪ ਸਾਰਿਆਂ ਦਾ ਨਵੇਂ ਵਲੌਗ ਦੇ ਅੰਦਰ। ਤੇ ਅੱਜ ਤੁਹਾਨੂੰ ਨਜ਼ਾਰਾ ਵਿਖਾਉਣੇ ਆ। ਕੰਮ ਅੱਜ ਔਸਮ ਹੀ ਔਸਮ ਹੋਇਆ, ਔਸਮ ਔਸਮ। ਬੱਦਲੋ ਬੱਦਲੀ ਹੋਇਆ, ਬੱਦਲੋ ਬੱਦਲੀ ਕੰਮ। ਤੇ ਗਾਇਸ, ਅੱਜ ਆਪਾਂ ਨੇ ਵੱਢਣਾ ਸਾਰਾ ਪਿੱਛੇ ਵਾਲਾ ਜਿਹੜਾ ਘਾਹ ਫੂਸ ਉੱਗਿਆ ਵਾ। ਆਹ ਵੀ ਜਿੱਦਾਂ ਕਿ ਤੁਸੀਂ ਦੇਖ ਸਕਦੇ ਆ। ਤੇ ਕੰਮ ਬੱਦਲੋ ਬੱਦਲੀ ਵੀ ਹੋ ਗਿਆ ਪਿੱਛੇ। ਇੱਧਰ ਧੁੱਪ ਆ ਤੇ ਇੱਧਰ ਬੱਦਲ ਆ। ਤੇ ਗਾਇਸ, ਤੁਹਾਨੂੰ ਵੱਢ ਕੇ ਦਿਖਾਉਣੇ ਆ। ਇੱਕ ਵਾਰੀ ਤੁਹਾਨੂੰ ਫਰੰਟ ਕੈਮਰੇ ਨਾਲ ਦਿਖਾ ਦਿੰਦੇ ਸਾਰਾ। ਆਹ ਵੱਢਣਾ ਜੀ, ਆਹ ਵੱਢ ਕੇ ਫਿਰ ਤੁਹਾਨੂੰ ਦਿਖਾਣੇ ਆ। ਆ ਗਾਇਸ, ਪੂਰਾ ਵੱਢਣਾ, ਦੇਖੀ ਜਾਇਓ, ਵੱਢ ਕੇ ਤੁਹਾਨੂੰ ਦਿਖਾਣੇ ਸਾਰਾ। ਤੇ ਗਾਇਸ, ਹੁਣ ਚੈੱਕ ਕਰੋ, ਪੱਧਰਾ ਹੋ ਗਿਆ ਐਨ ਪੂਰਾ। ਉਹ ਉੱਥੋਂ ਰਹਿ ਗਿਆ ਮਾੜਾ ਜਿਹਾ ਬਸ, ਉਹ ਘਾਹ ਜਿਹਾ ਰਹਿ ਗਿਆ। ਮੈਂ ਕਿਤੇ ਸੱਪ ਸੁੱਪ ਨਾ ਬੈਠਾ ਹੋਵੇ। ਆਹ ਐਂਗਲ ਜਿਹਾ ਵਧੀਆ ਆਉਂਦਾ ਇੱਥੋਂ। ਓ ਹਾਂ, ਤੋਬਾ ਤੋਬਾ। ਤੇ ਗਾਇਸ, ਤੁਹਾਨੂੰ ਭਿੰਡੀਆਂ ਦਿਖਾਣੇ, ਭਿੰਡੀਆਂ। ਆਹ ਤੇ ਲੱਗੀ ਵੀ ਭਿੰਡੀ, ਭਿੰਡੀ ਲੱਗੀ ਹੈ, ਜਿਹਨੂੰ ਕਹਿੰਦੇ ਭਿੰਡੀ, ਭਿੰਡੀ, ਭਿੰਡੀ। ਇੱਕ ਤੁਹਾਨੂੰ ਹੋਰ ਦਿਖਾਣੇ ਆ। ਯੋ ਦੇਖੋ, ਆਹ ਦੇਖ ਕੀ ਲੱਗਿਆ ਵਾ, ਕਹਿੰਦੇ ਕੀ ਲੱਗਿਆ ਵਾ। ਇੱਕ ਇੱਥੇ ਲੱਗਿਆ ਵਾ। ਆਹ ਦੇਖੋ ਗਾਇਸ, ਇੱਕ ਆਹ ਛੋਟਾ ਜਿਹਾ। ਆਹ ਭਿੰਡੀਆਂ ਲੱਗੀਆਂ, ਆਹ ਦੇਖੋ ਗਾਇਸ, ਭਿੰਡੀ, ਭਿੰਡੀ ਤੇ ਆਹ ਕਰੇਲੇ ਆ। ਆਹ ਅੰਗੂਰ ਆ ਗਾਇਸ। ਆਹ ਤਾਂ ਤੁਹਾਨੂੰ ਪਤਾ ਹੀ ਹੋਣਾ ਕੀ ਆ। ਇਹ ਆ ਧਨੀਆ, ਇਹ ਧਨੀਆ ਆਹ ਵੀ ਤੁਹਾਨੂੰ ਪਤਾ ਕੀ ਹੋਣਾ, ਘੇਗਵਾਰ। ਇੱਕ ਤੁਹਾਨੂੰ ਹੋਰ ਦਿਖਾਣੀ ਚੀਜ਼, ਚੀਜ਼ ਉਹ ਹੋਈ ਨਹੀਂ ਹਜੇ ਮੈਨੂੰ, ਮੈਂ ਮਾੜੀ ਜਿਹੀ ਆ। ਆਹ ਦੇਖੋ, ਇਹ ਹੈਗੀਆਂ ਵੱਡੀਆਂ ਮਿਰਚਾਂ। ਲੈ ਵੀ, ਬੂਟਾ ਡਿੱਗ ਗਿਆ, ਖੜਾ ਕਰ ਦਿੱਤਾ। ਇਹ ਹੈਗੀਆਂ ਵੱਡੀਆਂ ਮਿਰਚਾਂ। ਆਹ ਨਿੰਬੂ ਗਾਇਸ, ਆਹ ਖੀਰੇ ਆ, ਖੀਰੇ। ਖੀਰਾ ਦੇ ਦੇ ਜੇ ਲੱਗਿਆ ਹੋਇਆ ਇੱਕ ਅੱਧਾ।
ਤੁਹਾਨੂੰ ਦਿਖਾਉਂਦੇ ਮਿੱਤਰੋ। ਖੀਰਾ, ਖੀਰਾ ਕਿੱਥੇ ਆ ਖੀਰਾ? ਆਹ ਦੇ ਗਾਇਸ। ਨਹੀਂ ਪਤਾ ਗਾਇਸ, ਇੰਨੀਆਂ ਕੁ ਸਬਜ਼ੀਆਂ ਲੱਗੀਆਂ ਬਸ। ਇਹ ਆਪਣਾ ਛੋਟਾ ਜਿਹਾ ਬਾੜਾ, ਇੱਥੇ ਸਬਜ਼ੀ ਲਾਈ ਵੀ। ਤੇ ਗਾਇਸ, ਹੋਰ ਕੋਈ ਦਿਖਾ ਦੇ ਤੁਹਾਨੂੰ ਕੰਮ। ਤੇ ਗਾਇਸ ਹੋ ਗਿਆ, ਹਨੇਰੀ ਚੱਲ ਪਈ ਉੱਧਰ, ਤੂਫਾਨ ਆ ਗਿਆ, ਤੂਫਾਨ ਆ ਗਿਆ। ਉਹ ਉਧਰ ਦੇਖਿਓ ਬੂਟਾ ਹਿੱਲਦਾ। ਉਹ ਗਾਇਸ, ਤੁਹਾਨੂੰ ਉੱਪਰ ਜਾ ਕੇ ਦਿਖਾਣੇ ਆ, ਐਨ ਸਿਖਰ, ਐਨ ਸਿਖਰ ਚੜ੍ਹ ਕੇ ਦਿਖਾਣੇ ਆ। ਉਹ ਉੱਥੇ, ਉਹ ਟੌਪ ਦੇ ਉੱਤੇ ਨੇਰੋ ਨੇਰੀ ਤੂਫਾਨ ਆਇਆ ਹੋਇਆ ਕਹਿੰਦੇ। ਤੁਹਾਨੂੰ ਉੱਤੇ ਜਾ ਕੇ ਦਿਖਾਣੇ ਗਾਇਸ। ਤੁਸੀਂ ਕਹਿਣਾ ਉਹ ਪੈਰ 'ਚ ਕੰਡਾ ਹੀ ਚੁੱਭ ਗਿਆ ਈ। ਤੇ ਗਾਇਸ, ਤੁਹਾਨੂੰ ਉੱਪਰ ਜਾ ਕੇ ਦਿਖਾਣੇ ਆ। ਤੂਫਾਨ ਆਇਆ, ਤੂਫਾਨ ਕਹਿੰਦੇ। ਨੇਰੋ ਨੇਰੀ, ਨੇਰੋ ਨੇਰੀ ਕੰਮ ਆਇਆ, ਨੇਰੋ ਨੇਰੀ। ਦਿਖਾ ਦਿੰਦੇ ਗਾਇਸ, ਚੈੱਕ ਕਰੋ, ਚੈੱਕ। ਓਏ ਮਿੱਟੀ ਮਿੱਟੀ ਹੋਈ ਵੀ। ਬੱਦਲ ਚੜ੍ਹ ਕੇ ਆ ਗਿਆ, ਬੱਦਲ ਚੜ੍ਹ ਕੇ ਆ ਗਿਆ। ਅਰੇ ਬਾਰਿਸ਼ ਨਹੀਂ ਹੋਈ, ਬੱਦਲ ਹੀ ਆ ਗਿਆ। ਉਹ ਹਰੀ ਤਰਪਾਲ ਗਾਇਸ। ਕਿਆ ਵਾਓ। ਗਾਇਸ, ਮੌਸਮ ਸੁਹਾਣਾ। ਆਏ ਹਾਏ ਹਾਏ, ਆਨੰਦ ਆਉਣ ਡਿਆ ਪੂਰਾ। ਪਾਣੀ ਪਾਣੀ ਹੋ ਗਈ ਮੈਂ। ਯਾਰ, ਉਹ ਦੇਖੋ ਗਾਇਸ।
ਲੱਗਿਆ ਹੋਇਆ ਜੀ। ਅਨਾਰ ਲੱਗੇ ਨਹੀਂ ਦਿਸਣੇ। ਘੇ ਪਾ ਕੇ ਆਰਾਮ ਨਾਲ, ਦੇਸੀ ਘੇ ਪਾ ਕੇ ਚੂਰ ਕੇ ਰੋਟੀ ਕਹਿੰਦੇ ਨੇ। ਆਹ ਆਪਾਂ ਨੇ ਦਹੀਂ ਪਾਇਆ ਹੋਇਆ, ਦਹੀਂ ਪਾਇਆ ਹੋਇਆ।
ਆਪਾਂ ਗਿਆ ਪੀ।
ਤੇ ਗਾਇਸ, ਹੁਣ ਵਲੌਗ ਬੰਦ ਕਰਨ ਦਾ ਟਾਈਮ ਆ ਗਿਆ ਏ ਤੇ ਮੀਂਹ ਵੀ ਹਲਕਾ ਹਲਕਾ ਆ ਗਿਆ। ਤੇ ਗਾਇਸ, ਵਲੌਗ ਕਰਦੇ ਆਪਾਂ ਬੰਦ ਹੁਣ। ਚਲੋ।